ਡਿਸਕਸ਼ਨ ਹੋਇਆ ਹੋਵੇ, ਯਾਰ ਕੀ ਕਰਤਾ ਤੁਸੀਂ?
ਤੁਸੀਂ ਐਂ ਲਾ ਲਓ ਵੀ ਕੈਰੀ ਔਨ ਜੱਟਾ ਹੀ ਹੈ ਜੀ। ਕੈਰੀ ਔਨ ਜੱਟਾ ਦੇ ਵਿੱਚ ਇੰਨਾ ਵਧੀਆ ਅਸੀਂ ਆਪਦੇ ਤਰੀਕੇ ਨਾਲ ਭਾਜੀ ਹੁਣਾਂ ਦੇ ਉਸ ਸਹਿਯੋਗ ਨਾਲ ਇੰਨਾ ਵਧੀਆ ਉਹ ਉਹ ਸੀਨ ਬਣੇ, ਨਹੀਂ ਕਿਤੇ ਐਗਜ਼ਿਸਟ ਨਹੀਂ ਕਰਦੇ ਸੀ। ਦੇਖੋ, ਇੱਕ ਹੀਰੋ ਹੁੰਦਾ, ਹੀਰੋਇਨ ਹੁੰਦੀ ਹੈ, ਉਸ ਤੋਂ ਬਾਅਦ ਭੱਲਾ ਸਾਹਿਬ ਦਾ ਐਡਾ ਨਾਂ, ਬੀ ਐਨ ਸ਼ਰਮਾ ਸਾਹਿਬ ਹਨਾ, ਵੱਡੇ ਰਾਣਾ ਰਣਵੀਰ, ਉਹ ਉਸ ਲੈਵਲ ਦੇ ਸੀ। ਅਸੀਂ ਮੈਂ ਸਭ ਤੋਂ ਉਹ ਸੀਗਾ ਜੀ, ਪਰ ਸਾਡੀ ਕੈਮਿਸਟਰੀ ਇਹਨਾਂ ਨਾਲ ਲੱਗ ਕੇ ਸਾਰੀ ਇੰਨੀ ਜ਼ਿਆਦਾ ਵਧੀਆ ਨਿਕਲੀ ਤਾਂ ਥੋੜ੍ਹਾ ਜਿਹਾ ਉਸ ਉਸ ਤੋਂ ਨਾਂ ਬੜਾ ਬਣਿਆ ਵੀ ਸਾਰਿਆਂ ਨੇ ਪਿਆਰ ਕੀਤਾ।
ਉਹ ਸਾਡੀ ਫੈਮਿਲੀ ਦੇ ਘਰ ਦੇ ਸੀਨ ਐਡੇ ਵਧੀਆ ਨਿਕਲੇ ਆਏ ਵੀ ਜਦੋਂ ਆਉਣਾ ਮੈਂ ਇਹਦੇ ਨਾਲ ਲੜਾਈ ਹੋਣਾ ਤੇ ਮੈਂ ਵੈਸੇ ਹੀ ਬੈਠੇ ਬਣਾ, ਇਹਨੇ ਕੋਲ ਆ ਕੇ ਦੇਖ ਕੇ ਕਹਿਣਾ ਇਹ ਮਾਤਮ ਕਿੰਨਾ ਚਿਰ
ਇਹ ਮਾਤਮ ਮਾਤਮ ਘਰ ਛੋਰ ਕਿੰਨਾ ਕੁ ਚਿਰ ਚੱਲਣਾ।
ਕਿੰਨਾ ਚਿਰ ਚੱਲੂ। ਹੁਣ ਉਸ ਵੇਲੇ ਸਾਲਾ ਹਾਸਾ ਮੇਰਾ ਵੀ ਨਿਕਲ ਜਾਂਦਾ, ਬੜੀ ਮੁਸ਼ਕਲ ਨਾਲ ਮੈਂ ਕੰਟਰੋਲ ਕਰਕੇ ਬੈਠਾ ਹੁੰਦਾ।
ਔਰ ਖਾਸੀਅਤ ਉਹ ਚ ਬਰੀਕੀਆਂ ਸੀ ਬੇਸਿਕਲੀ, ਜੋ ਐਨਰਜੀ ਲੈਵਲ ਸੀ ਔਰ ਬਰੀਕੀਆਂ ਸੀਗੀਆਂ।
ਬਹੁਤ ਬਰੀਕੀਆਂ ਸੀ।
ਤੇ ਜਿਵੇਂ ਔਰ ਸਭ ਤੋਂ ਸਦਕੇ
ਹੁਣ ਦੱਸੋ ਨਿੱਕੀ ਜਿਹੀ ਗੱਲ, ਉਹ ਕੋਈ ਡਾਇਰੈਕਟਰ ਨੇ ਜਾਂ ਕੋਈ ਉਹਨੇ ਪ੍ਰੋਡਿਊਸਰ ਨੇ ਥੋੜਾ ਪਾਈ ਸੀ ਜਾਂ ਰਾਈਟਰ ਨੇ ਥੋੜਾ ਪਾਈ ਸੀ। ਜਦੋਂ ਬਿੰਨੂ ਨੇ ਉਹ 'ਚ ਛੱਡੀ ਗੱਲ, ਜਦੋਂ ਕਹਿੰਦਾ ਪਲਾਸ ਹੈ, ਕਹਿੰਦਾ ਨੇ ਸਾਲੀ ਕੁੰਡੀਆਂ ਪੜ ਲਈ।
ਨਹੀਂ, ਇੱਕ ਸਾਡਾ ਸਾਡੇ ਛੋਟੇ ਛੋਟੇ ਬਰੀਕੀਆਂ ਸੀ ਉਹ ਚ। ਉਹ ਚ ਐ ਸੀ ਜਿਵੇਂ ਭੱਲਾ ਸਾਹਿਬ ਨੇ ਕਿਹਾ ਸਾਲੇ ਬਾਂਦਰ ਜਿਹੇ,
ਹਾਂ, ਐ ਮੂੰਹ ਬਣਾ ਲਿਆ। ਕਹਿੰਦਾ ਮਾਂ ਇਹ ਇਹ ਤਿੰਨੋਂ ਮਾਂ ਬਾਪ ਅਹ, ਆਪਣੇ ਮਾਂ ਤੋਂ ਬਾਹਰੇ ਬੱਚੇ, ਇਹਨੇ ਐਂ ਕਰਕੇ ਮੂੰਹ ਬਣਾਉਣਾ, ਕਹਿੰਦਾ ਮੈਨੂੰ ਇਹ ਪਤਾ ਮੈਂ ਸਾਲੇ ਕਿਵੇਂ ਪਾਲਿਆ।
ਉਹ ਤਾਂ ਬਹੁਤ ਵਧੀਆ ਸੀ। ਔਰ ਸਦਕੇ ਜਾਈਏ ਸਮੀਪ ਕੰਗ ਸਾਹਿਬ ਦੇ, ਡਾਇਰੈਕਟਰ ਡਾਇਰੈਕਟੋਰੀਅਲ ਪੁਆਇੰਟ ਤੋਂ ਨਹੀਂ ਐਡੀ ਤੁਹਾਨੂੰ ਕੋਈ ਓਪਨਲੀ ਸਪੇਸ ਨਹੀਂ ਦਿੰਦਾ ਹੁੰਦਾ ਵੀ ਨਹੀਂ ਯਾਰ ਕਾਇਦੇ ਕਾਨੂੰਨ ਚ ਤੁਸੀਂ ਐ ਨਾ ਕਰੋ।
ਇਦਾਂ ਭਾਜੀ ਕਈ ਵਾਰੀ ਰਾਈਟਰ ਫਸੀ ਹੋ ਜਾਂਦਾ ਵੀ ਯਾਰ ਮੇਰੀ ਸਕ੍ਰਿਪਟ ਤੇ ਤੁਸੀਂ ਸੱਜੇ ਖੱਬੇ ਜਾ ਰਹੇ ਹੋ, ਵੀ ਮੇਰਾ ਕਨਸੈਪਟ ਨਾ ਵੀਕ ਹੋ ਜਾਵੇ, ਤੁਸੀਂ ਕਮੇਡੀ ਵਾਲੇ ਪਾਸੇ ਜ਼ਿਆਦਾ ਆਏ ਹੋ।
ਬਿਲਕੁਲ।
ਅੱਛਾ, ਅਸੀਂ ਜੋ ਕੁਛ ਹੁੰਦਾ ਮ- ਮਨ ਚ ਆਉਂਦਾ ਸੀ ਅਸੀਂ ਡਿਸਕਸ ਕਰਕੇ ਹੌਲੀ ਦੇ ਕੇ ਬੋਲ ਦਿੰਦੇ ਸੀ। ਤੇ ਸਮੀਪ ਭਾਈ ਨੇ ਕਹਿਣਾ ਹੱਸ ਕੇ, ਨਰੇਸ਼ ਕਹਿੰਦਾ ਹਾਸਾ ਤਾਂ ਆ ਰਿਹਾ ਨਾ, ਕਹਿੰਦਾ ਫਿਰ ਪਾਓ
ਇਹ ਪਾ ਹਸਾ ਆ ਰਿਹਾ ਪਾਓ, ਹਾਏ ਹਾਏ ਹਾਏ, ਬਹੁਤ ਵਧੀਆ।
ਫਿਰ ਪਾਓ।
ਇੰਨੇ ਕਾ ਹਾਸਾ ਆ ਰਿਹਾ ਭਾਜੀ, ਹਾਸਾ ਆ ਰਿਹਾ ਠੀਕ ਹੈ, ਬਹੁਤ।
ਸਾਡੀ ਐਡੀ ਸਪੋਰਟ ਕਰਦੇ ਆ ਸਮੀਪ ਕੰਗ, ਸਾਡਾ ਇੱਕ ਵੀ ਸਧਾਰਨ ਬੋਲਿਆ ਡਾਇਲਾਗ ਇੱਧਰ ਉੱਧਰ ਨਹੀਂ ਜਾਣ ਦਿੰਦੇ। ਭਾਜੀ ਪਾ ਸਕਦੇ ਆਪਾਂ? ਮੈਂ ਭਾਜੀ ਕਿਉਂ ਨਹੀਂ ਪਾ ਸਕਦੇ, ਪਾਓ।
ਹਾਂ ਨਹੀਂ, ਬਹੁਤ ਵਧੀਆ।
ਉਹਨਾਂ ਦਾ ਤਕੀਆ ਕਲਾਮ ਹੀ ਰੱਖ ਲਿਆ, ਭਾਜੀ ਹਾਸਾ ਆ ਰਿਹਾ, ਕਹਿੰਦਾ ਫਿਰ ਪਾਓ।
ਹਸਾ ਰਿਹਾ ਪਾਓ। ਚਾਹੇ ਭਾਜੀ, ਚਾਹੇ ਦੀ ਆਪਾਂ ਨੂੰ ਦੁਬਾਰੇ ਕਰਨਾ ਪੈ ਜੇ, ਸੀਨ ਦੁਬਾਰੇ ਕਰਾਂਗੇ, ਇਹ ਤਾਂ ਬਹੁਤ ਸੋਹਣੀ ਗੱਲ ਹੈ, ਪਾਓ।
ਬਟ ਲਾਈਕ ਇੱਕ ਹੋਰ ਚੀਜ਼ ਮੈਂ ਜਾਣਨਾ ਚਾਹੁੰਦਾ, ਜਿਵੇਂ ਤੁਸੀਂ ਕਾਮੇਡੀ ਦੀ ਗੱਲ ਕੀਤੀ, ਰੀਟੇਕਸ ਹੋ ਜਾਂਦੇ ਨੇ, ਹੈ ਨਾ? ਕੀ ਰੀਟੇਕ ਤੋਂ ਬਾਅਦ ਵੀ ਪੰਚ ਬੈਟਰ ਹੁੰਦਾ ਹੈ ਜਾਂ ਫਿਰ ਰੀਟੇਕ ਤੋਂ ਬਾਅਦ ਪੰਚ ਦੇ ਵਿੱਚ ਕੁਝ ਹੋ ਹੁੰਦਾ ਹੈ, ਜਾਂ ਫਿਰ ਤੁਹਾਡੇ ਵਨ ਟੇਕਸ ਬੈਟਰ ਜਾਂਦੇ?
ਜੀ ਕਈ ਵਾਰੀ ਇਹ ਹੁੰਦਾ ਨਾ, ਵਨ ਟੇਕ ਪਹਿਲਾਂ ਵਧੀਆ ਚਲੇ ਜਾਂਦਾ, ਅੱਗੋਂ ਇੰਪਰੂਵਮੈਂਟ ਦਾ ਚਾਂਸ ਸਾਨੂੰ ਡਬਿੰਗ 'ਚ ਮਿਲ ਜਾਂਦਾ ਵੀ ਡਬਿੰਗ ਦੇ ਵਿੱਚ ਸੁਧਾਰ ਲਓ ਮਾੜੀ ਮੋਟੀ ਡਿਲੀਵਰੀ ਦੇ ਵਿੱਚ ਕੋਈ ਅੱਖਰ ਇਦਾਂ
ਓਕੇ,
ਫੰਬਲ ਹੋਇਆ ਜਾਂ ਵਟਐਵਰ ਕੁਛ ਹੋਇਆ।
ਤੁਹਾਡੇ ਫੰਬਲ ਹੋਇਆ, ਤੁਹਾਡੀ ਟੰਗ ਟੰਗ ਟਵਿਸਟ ਹੋਈ ਆ। ਪਰ ਜੇ ਤੁਸੀਂ ਵਾਰ-ਵਾਰ ਉਹ ਚੀਜ਼ ਨੂੰ ਫਿਰ ਮੋਨੋਟਨਸ ਇੰਨਾ ਹੋ ਜਾਂਦਾ ਨਾ, ਫਿਰ ਉਹ ਨੈਚੁਰਲਿਟੀ ਖਤਮ ਹੋ ਜਾਂਦੀ ਆ।
ਬਿਲਕੁਲ।
ਜੇ ਤੁਸੀਂ ਬਾਅਦ ਦੇ ਵਿੱਚ ਐਂ ਲੱਗਦਾ ਵੀ ਰੱਟਾ ਲਾ ਕੇ ਡਾਇਲਾਗ ਕੰਪਲੀਟ ਕਰਨ ਦੀ ਕੋਸ਼ਿਸ਼ ਕੀਤੀ ਹੋਈ ਆ।
ਡਿਸਕਸ਼ਨ ਹੋਇਆ ਹੋਵੇ, ਯਾਰ ਕੀ ਕਰਤਾ ਤੁਸੀਂ?
ਤੁਸੀਂ ਐਂ ਲਾ ਲਓ ਵੀ ਕੈਰੀ ਔਨ ਜੱਟਾ ਹੀ ਹੈ ਜੀ। ਕੈਰੀ ਔਨ ਜੱਟਾ ਦੇ ਵਿੱਚ ਇੰਨਾ ਵਧੀਆ ਅਸੀਂ ਆਪਦੇ ਤਰੀਕੇ ਨਾਲ ਭਾਜੀ ਹੁਣਾਂ ਦੇ ਉਸ ਸਹਿਯੋਗ ਨਾਲ ਇੰਨਾ ਵਧੀਆ ਉਹ ਉਹ ਸੀਨ ਬਣੇ, ਨਹੀਂ ਕਿਤੇ ਐਗਜ਼ਿਸਟ ਨਹੀਂ ਕਰਦੇ ਸੀ। ਦੇਖੋ, ਇੱਕ ਹੀਰੋ ਹੁੰਦਾ, ਹੀਰੋਇਨ ਹੁੰਦੀ ਹੈ, ਉਸ ਤੋਂ ਬਾਅਦ ਭੱਲਾ ਸਾਹਿਬ ਦਾ ਐਡਾ ਨਾਂ, ਬੀ ਐਨ ਸ਼ਰਮਾ ਸਾਹਿਬ ਹਨਾ, ਵੱਡੇ ਰਾਣਾ ਰਣਵੀਰ, ਉਹ ਉਸ ਲੈਵਲ ਦੇ ਸੀ। ਅਸੀਂ ਮੈਂ ਸਭ ਤੋਂ ਉਹ ਸੀਗਾ ਜੀ, ਪਰ ਸਾਡੀ ਕੈਮਿਸਟਰੀ ਇਹਨਾਂ ਨਾਲ ਲੱਗ ਕੇ ਸਾਰੀ ਇੰਨੀ ਜ਼ਿਆਦਾ ਵਧੀਆ ਨਿਕਲੀ ਤਾਂ ਥੋੜ੍ਹਾ ਜਿਹਾ ਉਸ ਉਸ ਤੋਂ ਨਾਂ ਬੜਾ ਬਣਿਆ ਵੀ ਸਾਰਿਆਂ ਨੇ ਪਿਆਰ ਕੀਤਾ।
ਉਹ ਸਾਡੀ ਫੈਮਿਲੀ ਦੇ ਘਰ ਦੇ ਸੀਨ ਐਡੇ ਵਧੀਆ ਨਿਕਲੇ ਆਏ ਵੀ ਜਦੋਂ ਆਉਣਾ ਮੈਂ ਇਹਦੇ ਨਾਲ ਲੜਾਈ ਹੋਣਾ ਤੇ ਮੈਂ ਵੈਸੇ ਹੀ ਬੈਠੇ ਬਣਾ, ਇਹਨੇ ਕੋਲ ਆ ਕੇ ਦੇਖ ਕੇ ਕਹਿਣਾ ਇਹ ਮਾਤਮ ਕਿੰਨਾ ਚਿਰ
ਇਹ ਮਾਤਮ ਮਾਤਮ ਘਰ ਛੋਰ ਕਿੰਨਾ ਚਿਰ ਚੱਲਣਾ?
ਕਿੰਨਾ ਚਿਰ ਚੱਲੂ। ਹੁਣ ਉਸ ਵੇਲੇ ਸਾਲਾ ਹਾਸਾ ਮੇਰਾ ਵੀ ਨਿਕਲ ਜਾਂਦਾ, ਬੜੀ ਮੁਸ਼ਕਲ ਨਾਲ ਮੈਂ ਕੰਟਰੋਲ ਕਰਕੇ ਬੈਠਾ ਹੁੰਦਾ।
ਔਰ ਖਾਸੀਅਤ ਉਹ ਚ ਬਰੀਕੀਆਂ ਸੀ ਬੇਸਿਕਲੀ, ਜੋ ਐਨਰਜੀ ਲੈਵਲ ਸੀ ਔਰ ਬਰੀਕੀਆਂ ਸੀਗੀਆਂ ਤੇ ਜਿਵੇਂ ਔਰ ਸਭ ਤੋਂ ਸਦਕੇ
ਬਹੁਤ ਬਰੀਕੀਆਂ ਸੀ ਉਸ ਹੁਣ ਦੱਸੋ ਨਿੱਕੀ ਜਿਹੀ ਗੱਲ, ਉਹ ਕੋਈ ਡਾਇਰੈਕਟਰ ਨੇ ਜਾਂ ਕੋਈ ਉਹਨੇ ਪ੍ਰੋਡਿਊਸਰ ਨੇ ਥੋੜਾ ਪਾਈ ਸੀ ਜਾਂ ਰਾਈਟਰ ਨੇ ਥੋੜਾ ਪਾਈ ਸੀ। ਜਦੋਂ ਬਿੰਨੂ ਨੇ ਉਹ ਚ ਛੱਡੀ ਗੱਲ, ਜਦੋਂ ਕਹਿੰਦਾ ਪਲਾਸ ਹੈ, ਕਹਿੰਦਾ ਨੇ ਸਾਲੀ ਕੁੰਡੀਆਂ ਪੜ ਲਈ।
ਨਹੀਂ, ਇੱਕ ਸਾਡਾ ਸਾਡੇ ਛੋਟੇ ਛੋਟੇ ਬਰੀਕੀਆਂ ਸੀ ਉਹ ਚ। ਉਹ ਚ ਐ ਸੀ ਜਿਵੇਂ ਭੱਲਾ ਸਾਹਿਬ ਨੇ ਕਿਹਾ ਸਾਲੇ ਬਾਂਦਰ ਜਿਹੇ,
ਹਾਂ, ਐ ਮੂੰਹ ਬਣਾ ਲਿਆ। ਕਹਿੰਦਾ ਮਾਂ ਇਹ ਇਹ ਤਿੰਨੋਂ ਮਾਂ ਬਾਪ ਅਹ, ਆਪਣੇ ਮਾਂ ਤੋਂ ਬਾਹਰੇ ਬੱਚੇ, ਇਹਨੇ ਐਂ ਕਰਕੇ ਮੂੰਹ ਬਣਾਉਣਾ, ਕਹਿੰਦਾ ਮੈਨੂੰ ਇਹ ਪਤਾ ਮੈਂ ਸਾਲੇ ਕਿਵੇਂ ਪਾਲਿਆ।
ਉਹ ਤਾਂ ਬਹੁਤ ਵਧੀਆ ਸੀ। ਔਰ ਸਦਕੇ ਜਾਈਏ ਸਮੀਪ ਕੰਗ ਸਾਹਿਬ ਦੇ, ਡਾਇਰੈਕਟਰ ਡਾਇਰੈਕਟੋਰੀਅਲ ਪੁਆਇੰਟ ਤੋਂ ਨਹੀਂ ਐਡੀ ਤੁਹਾਨੂੰ ਕੋਈ ਓਪਨਲੀ ਸਪੇਸ ਨਹੀਂ ਦਿੰਦਾ ਹੁੰਦਾ ਵੀ ਨਹੀਂ ਯਾਰ ਕਾਇਦੇ ਕਾਨੂੰਨ ਚ ਤੁਸੀਂ ਐ ਨਾ ਕਰੋ।
ਇਦਾਂ ਦੀ ਭਾਜੀ ਕਈ ਵਾਰੀ ਰਾਈਟਰ ਫਸੀ ਹੋ ਜਾਂਦਾ ਵੀ ਯਾਰ ਮੇਰੀ ਸਕ੍ਰਿਪਟ ਤੇ ਤੁਸੀਂ ਸੱਜੇ ਖੱਬੇ ਜਾ ਰਹੇ ਹੋ, ਵੀ ਮੇਰਾ ਕਨਸੈਪਟ ਨਾ ਵੀਕ ਹੋ ਜਾਵੇ, ਤੁਸੀਂ ਕਮੇਡੀ ਵਾਲੇ ਪਾਸੇ ਜ਼ਿਆਦਾ ਆਏ ਹੋ।
ਬਿਲਕੁਲ।
ਅੱਛਾ, ਅਸੀਂ ਜੋ ਕੁਛ ਹੁੰਦਾ ਮ- ਮਨ ਚ ਆਉਂਦਾ ਸੀ ਅਸੀਂ ਡਿਸਕਸ ਕਰਕੇ ਹੌਲੀ ਦੇ ਕੇ ਬੋਲ ਦਿੰਦੇ ਸੀ, ਤੇ ਸਮੀਪ ਭਾਈ ਨੇ ਕਹਿਣਾ ਹੱਸ ਕੇ, ਨਰੇਸ਼ ਕਹਿੰਦਾ ਹਾਸਾ ਤਾਂ ਆ ਰਿਹਾ ਨਾ, ਕਹਿੰਦਾ ਫਿਰ ਪਾਓ,
ਇਹ ਪਾ ਹਸਾ ਆ ਰਿਹਾ ਪਾਓ, ਹਾਏ ਹਾਏ ਹਾਏ, ਬਹੁਤ ਵਧੀਆ।
ਫਿਰ ਪਾਓ।
ਇੰਨੇ ਕਾ ਹਾਸਾ ਆ ਰਿਹਾ ਭਾਜੀ, ਹਾਸਾ ਆ ਰਿਹਾ ਠੀਕ ਹੈ, ਬਹੁਤ।
ਸਾਡੀ ਐਡੀ ਸਪੋਰਟ ਕਰਦੇ ਆ ਸਮੀਪ ਕੰਗ, ਸਾਡਾ ਇੱਕ ਵੀ ਸਧਾਰਨ ਬੋਲਿਆ ਡਾਇਲਾਗ ਇੱਧਰ ਉੱਧਰ ਨਹੀਂ ਜਾਣ ਦਿੰਦੇ। ਭਾਜੀ ਪਾ ਸਕਦੇ ਆਪਾਂ? ਮੈਂ ਭਾਜੀ ਕਿਉਂ ਨਹੀਂ ਪਾ ਸਕਦੇ, ਪਾਓ।
ਹਾਂ, ਨਹੀਂ ਬਹੁਤ ਵਧੀਆ।
ਉਹਨਾਂ ਦਾ ਤਕੀਆ ਕਲਾਮ ਹੀ ਰੱਖ ਲਿਆ, ਭਾਜੀ ਹਾਸਾ ਆ ਰਿਹਾ, ਕਹਿੰਦਾ ਫਿਰ ਪਾਓ।
ਹਾਸਾ ਰਿਹਾ ਚਾਹੇ ਭਾਜੀ, ਚਾਹੇ ਦੀ ਆਪਾਂ ਨੂੰ ਦੁਬਾਰੇ ਕਰਨਾ ਪੈ ਜੇ, ਸੀਨ ਦੁਬਾਰੇ ਕਰਾਂਗੇ, ਇਹ ਤਾਂ ਬਹੁਤ ਸੋਹਣੀ ਗੱਲ ਹੈ, ਪਾਓ।
ਬਟ ਲਾਈਕ ਇੱਕ ਹੋਰ ਚੀਜ਼ ਮੈਂ ਜਾਣਨਾ ਚਾਹੁੰਦਾ, ਜਿਵੇਂ ਤੁਸੀਂ ਕਾਮੇਡੀ ਦੀ ਗੱਲ ਕੀਤੀ, ਰੀਟੇਕਸ ਹੋ ਜਾਂਦੇ ਨੇ, ਹੈ ਨਾ? ਕੀ ਰੀਟੇਕ ਤੋਂ ਬਾਅਦ ਵੀ ਪੰਚ ਬੈਟਰ ਹੁੰਦਾ ਹੈ ਜਾਂ ਫਿਰ ਰੀਟੇਕ ਤੋਂ ਬਾਅਦ ਪੰਚ ਦੇ ਵਿੱਚ ਕੁਝ ਹੋ ਜਾਂਦਾ ਹੈ, ਜਾਂ ਫਿਰ ਤੁਹਾਡੇ ਵਨ ਟੇਕਸ ਬੈਟਰ ਜਾਂਦੇ?
ਜੀ ਕਈ ਵਾਰੀ ਇਹ ਹੁੰਦਾ ਨਾ, ਵਨ ਟੇਕ ਪਹਿਲਾਂ ਵਧੀਆ ਚਲੇ ਜਾਂਦਾ, ਅੱਗੋਂ ਇੰਪਰੂਵਮੈਂਟ ਦਾ ਚਾਂਸ ਸਾਨੂੰ ਡਬਿੰਗ 'ਚ ਮਿਲ ਜਾਂਦਾ ਵੀ ਡਬਿੰਗ ਦੇ ਵਿੱਚ ਸੁਧਾਰ ਲਓ ਮਾੜੀ ਮੋਟੀ ਡਿਲੀਵਰੀ ਦੇ ਵਿੱਚ ਕੋਈ ਅੱਖਰ ਇਦਾਂ
ਓਕੇ।
ਫੰਬਲ ਹੋਇਆ ਜਾਂ ਵਟਐਵਰ ਕੁਛ ਹੋਇਆ।
ਤੁਹਾਡੇ ਫੰਬਲ ਹੋਇਆ, ਤੁਹਾਡੀ ਟੰਗ ਟੰਗ ਟਵਿਸਟ ਹੋਈ ਆ। ਪਰ ਜੇ ਤੁਸੀਂ ਵਾਰ-ਵਾਰ ਉਹ ਚੀਜ਼ ਨੂੰ ਫਿਰ ਮੋਨੋਟਨਸ ਇੰਨਾ ਹੋ ਜਾਂਦਾ ਨਾ, ਫਿਰ ਉਹ ਨੈਚੁਰਲਿਟੀ ਖਤਮ ਹੋ ਜਾਂਦੀ ਆ। ਜੇ ਤੁਸੀਂ ਬਾਅਦ ਦੇ ਵਿੱਚ ਐਂ ਲੱਗਦਾ ਵੀ ਰੱਟਾ ਲਾ ਕੇ ਡਾਇਲਾਗ ਕੰਪਲੀਟ ਕਰਨ ਦੀ ਕੋਸ਼ਿਸ਼ ਕੀਤੀ ਹੋਈ ਆ।